ਲਾਈਵ ਹੋਏ ਹੈਗੇ ਆ ਨੈਸ਼ਨਲ ਹਾਈਵੇ ਜਲੰਧਰ ਤੇ, ਜਿੱਥੇ ਕਿ ਬੰਬੇ ਵੈਜੀਟੇਬਲ ਦੇ ਸਮਾਗਮ ਰਚਾਏ ਗਏ ਹੈ। ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਭਾਰਤੀ ਜਨਤਾ ਪਾਰਟੀ ਮਹਿਲਾ ਵਿੰਗ ਵੱਲੋਂ। ਮੇਰੇ ਨਾਲ ਮੌਜੂਦ ਹੈਗੇ ਕੈਂਟ ਤੇ ਰਜਨੀ ਬਾਲਾ, ਜੋ ਕਿ ਉੱਘੇ ਸਮਾਜ ਸੇਵਕ ਹੈਗੇ ਇਲਾਕੇ ਦੀਆਂ ਦੇ ਵਿੱਚ, ਜਿਹਨਾਂ ਦੀ ਸੇਵਾਵਾਂ ਹਮੇਸ਼ਾ ਹੀ ਸ਼ਲਾਘਾਯੋਗ ਰਹੀਆਂ ਹੈਗੀਆਂ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਵਿਰਸੇ ਨੂੰ ਯਾਦਾਂ ਨੂੰ ਤਾਜ਼ਾ ਕਰਦੀਆਂ ਚੀਜ਼ਾਂ ਹੈਗੀਆਂ ਵਾ, ਸਾਨੂੰ ਕਿਸ ਤਰ੍ਹਾਂ ਅ, ਪਹਿਲ ਦੇ ਆਧਾਰ ਤੇ ਇਹ- ਇਹੋ ਜਿਹੇ ਤਿਉਹਾਰ ਮਨਾਉਣੇ ਚਾਹੀਦੇ ਆ।
ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗੀ, ਜਿਹੜਾ ਵਿਰਸਾ ਹੈ ਅਲੋਪ ਹੁੰਦਾ ਜਾ ਰਿਹਾ ਹੈ, ਇਹਨੂੰ ਬਚਾਉਣ ਦੇ ਲਈ ਸਾਨੂੰ ਤੀਜ ਦੇ ਜਿਹੜੇ ਮੇਲੇ ਆ ਲਗਾਉਣੇ ਚਾਹੀਦੇ ਆ, ਤਾਂ ਕਿ ਲੋਕਾਂ ਦੇ ਵਿੱਚ, ਜਿਹੜੇ ਬੱਚਿਆਂ ਦੇ ਵਿੱਚ ਆ, ਉਹ ਪਤਾ ਲੱਗੇ ਕਿ ਪੁਰਾਣਾ ਵਿਰਸਾ ਕਿੱਦਾਂ ਦਾ ਸੀ, ਕਿਉਂ ਮਨਾਉਂਦੇ ਸੀ, ਇਹਦਾ ਮਤਲਬ ਕੀ ਹੈ। ਚੱਕੀਆਂ, ਚਰਖੇ, ਛੱਜ ਸਾਰੇ ਲੋਕੀ ਭੁੱਲਦੇ ਜਾ ਰਹੇ ਬੱਚੇ ਜਿਹੜੇ ਮਧਾਣੀਆਂ।
ਜਿਹੜੇ ਆ ਕਾਂਸਟੇਬਲ ਸੀਨੀਅਰ ਸਟਾਫ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਹੋ ਜਾਵੇ ਮੈਡਮ ਦਾ।
ਛੋਈ ਲੈ ਜਾਣੀਆਂ ਏ।
ਤੁਹਾਡੀਆਂ ਖਿੱਚਣੀਆਂ ਮੈਂ, ਮੇਰੇ ਨਾਲ ਨਾ ਖਿੱਚੀ ਵਿੱਚ।
ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀ।
ਲਾਈਵ ਹੋਏ ਹੈਗੇ ਆ ਨੈਸ਼ਨਲ ਹਾਈਵੇ ਜਲੰਧਰ ਤੇ, ਜਿੱਥੇ ਕਿ ਬੰਬੇ ਵੈਜੀਟੇਰੀਅਨ ਵਿਖੇ ਸਮਾਗਮ ਰਚਾਇਆ ਗਿਆ ਹੈ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਭਾਰਤੀ ਜਨਤਾ ਪਾਰਟੀ ਮਹਿਲਾ ਵਿੰਗ ਵੱਲੋਂ। ਮੇਰੇ ਨਾਲ ਮੌਜੂਦ ਹੈਗੇ ਕੈਂਟ ਤੇ ਰਜਨੀ ਬਾਲਾ, ਜੋ ਕਿ ਉੱਘੇ ਸਮਾਜ ਸੇਵਕ ਹੈਗੇ ਇਲਾਕੇ ਦੀਆਂ ਦੇ ਵਿੱਚ, ਜਿਹਨਾਂ ਦੀ ਸੇਵਾਵਾਂ ਹਮੇਸ਼ਾ ਹੀ ਸ਼ਲਾਘਾਯੋਗ ਰਹੀਆਂ ਹੈਗੀਆਂ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਜਿਹੜੇ ਸਮਾਗਮ ਉਲੀਕੇ ਗਏ ਹੈਗੇ, ਕਿਉਂਕਿ ਪਿੱਛੇ ਵੀ ਇਹਨਾਂ ਨੇ ਜੇ ਪਿਛਲੇ ਕਾਫੀ ਵਰ੍ਹਿਆਂ ਦੀ ਗੱਲ ਕਰੀਏ ਤਾਂ ਇਹੋ ਜਿਹੇ ਕਾਰਜਾਂ ਵਿੱਚ ਪੁਰਾਤਨ ਵਿਰਸੇ ਨੂੰ ਉਜਾਗਰ ਕਰਨ ਵਿੱਚ ਇਹਨਾਂ ਦੀ ਅਹਿਮ ਭੂਮਿਕਾ ਰਹੀ ਹੈਗੀ ਆ। ਗੱਲਬਾਤ ਕਰਾਂਗੇ ਕਿਸ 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 ਮੰਤਵ ਨਾਲ ਇਹ ਅਜਿਹੇ ਕਾਰਜਾਂ ਨੂੰ, ਪੁਰਾਤਨ ਵਿਰਸੇ ਨੂੰ ਉਜਾਗਰ ਕਰਦੇ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮੈਡਮ ਰਜਨੀ ਬਾਲਾ ਨਾਲ। ਮੈਂ ਚਾਹ ਵੀ ਸਵਾਗਤ ਹੈ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਵੱਲੋਂ, ਕਿ ਸਾਨੂੰ ਜਿਹੜਾ ਮੀਡੀਆ ਦੇ ਥਰੂ ਆਪਾਂ ਜਿਹੜਾ ਸਾਨੂੰ ਸਾਰੇ ਪੰਜਾਬ ਜਾਂ ਵਿਦੇਸ਼ਾਂ ਵਿੱਚ ਬੈਠਿਆਂ ਸਾਰਿਆਂ ਭੈਣਾਂ ਨੂੰ, ਵੀਰਾਂ ਨੂੰ ਮੇਰੇ ਵੱਲੋਂ ਸਾਵਣ ਦੇ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਕਿ ਆਪ ਨੂੰ ਆਪ ਜੀ ਨੂੰ ਸਭ ਨੂੰ ਪਤਾ ਹੀ ਹੈ ਕਿ ਸਾਡਾ ਜਿਹੜਾ ਵਿਰਸਾ ਆ ਲੋਪ ਹੁੰਦਾ ਜਾ ਰਿਹਾ ਸੀ। ਇਸ ਨੂੰ ਜਿੰਦਾ ਰੱਖਣ ਦੇ ਲਈ ਅਸੀਂ ਜਿਹੜਾ ਮੇਲਿਆਂ ਦਾ ਆਯੋਜਨ ਕਰਦੇ ਹਾਂ ਕਿ ਪੁਰਾਣਾ ਵਿਰਸਾ ਜਿਹੜਾ ਆ ਦਰਸਾਇਆ ਜਾਵੇ। ਅੱਜ ਇਸੇ ਤਰ੍ਹਾਂ ਅਸੀਂ ਬੰਬੇ ਵੈਜੀ ਵੈਜੀਟੇਰੀਅਨ ਦੇ ਵਿੱਚ ਮਹਿਲਾ ਮੋਰਚਾ ਜਲੰਧਰ ਵੱਲੋਂ ਸ਼ਮਾ ਚੌਹਾਨ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਇਹ ਮੇਲਾ ਤੀਆਂ ਦਾ ਕਰਵਾ ਰਹੇ ਹਾਂ, ਜਿਸ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਜਾਵਟ ਕੀਤੀ ਗਈ ਆ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਦੱਸ ਸਕੀਏ ਕਿ ਪੁਰਾਣਾ ਜਿਹੜਾ ਵਿਰਸਾ ਸੀ ਉਹ ਜਿੱਦਾਂ ਲੋਪ ਹੁੰਦਾ ਜਾ ਰਿਹਾ ਸੀ, ਅਸੀਂ ਦੱਸੀਏ ਕਿ ਪੁਰਾਣੇ ਵਿਰਸੇ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਦਰਸਾਈਆਂ ਜਾਂਦੀਆਂ ਸੀਗੀਆਂ। ਔਰ ਅੱਜ ਤਾਂ ਦੇਖਿਆ ਜਾਵੇ ਤਾਂ ਇੱਥੇ ਮਹਿਲਾਵਾਂ ਦਾ ਕਾਫੀ ਇਕੱਠ ਹੈ, ਕਾਫੀ ਬੀਬੀਆਂ ਯਾਨੀ ਕਿ ਆਪਣਾ ਇੰਜੋਏ ਕਰ ਰਹੀਆਂ ਆ, ਤੇ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਹ ਤੀਜ ਜਿਹੜੀ ਇੱਦਾਂ ਹੀ ਖੁਸ਼ੀਆਂ ਤੇ ਭਰੀ ਹੋਵੇ।
ਮੈਮ, ਜੇਕਰ ਸਮਾਜ ਭਲਾਈ ਕਾਰਜ ਕਰਕੇ ਤੁਹਾਡੇ ਕਾਰਜ ਹਮੇਸ਼ਾ ਹੀ ਸ਼ਲਾਘਾਯੋਗ ਰਹੇ ਹੈਗੇ ਆ, ਇਲਾਕੇ ਵਿੱਚ ਤੁਸੀਂ ਹਮੇਸ਼ਾ ਜਿਹੜੇ ਖਿੱਚ ਦਾ ਕੇਂਦਰ ਬਣੇ ਰਹੇ, ਕਾਫੀ ਇਹੋ ਜਿਹੇ ਕਾਰਜ ਹੈਗੇ ਬਹੁਤ ਸਾਰੇ ਹੈਗੇ ਜ਼ਿਕਰਯੋਗ ਹੈਗੇ ਆ, ਚਾਹੇ ਲੋਕ ਭਲਾਈ ਦੇ ਹੋਵੇ, ਚਾਹੇ ਲੋੜਵੰਦਾਂ ਦੇ ਹਿੱਤਾਂ ਦੀ ਗੱਲ ਹੋਵੇ। ਉਸ ਦੇ ਨਾਲ ਨਾਲ ਵਿਰਸੇ ਨੂੰ ਉਜਾਗਰ ਕਰਨ ਲਈ ਪਿਛਲੇ ਸਾਲ ਵੀ ਦੇਖਿਆ ਗਿਆ ਸੀ, ਉਸ ਤੋਂ ਪਿਛਲੇ ਸਾਲ ਵੀ ਦੇਖਿਆ ਗਿਆ ਸੀ, ਤੁਸੀਂ ਹਮੇਸ਼ਾ ਮੋਹਰਲੀ ਕਤਾਰ ਵਿੱਚ ਰਹਿੰਦੇ। ਅੱਜ ਦੇ ਸਮਾਗਮ ਬਾਰੇ ਦੱਸੋ ਕਿ ਇੱਥੇ ਹੀ ਮਨਾਉਣ ਦਾ ਕਿਹਨੇ ਸੋਚਿਆ?
ਇੱਥੇ ਜਿਵੇਂ ਕਿ ਜੇਕਰ ਮੈਂ ਸਮਾਜ ਸੇਵਿਕਾ ਆ, ਉਹਦੇ ਨਾਲ ਨਾਲ ਮੈਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਹਿਲਾ ਮੋਰਚਾ ਦੀ ਮੰਡਲ ਪ੍ਰਧਾਨ ਦੀ ਸਤਾਰਾਂ ਕੈਂਟ ਦੀਆਂ, ਉਹਦੇ ਉਹਨੂੰ ਲੈ ਕੇ ਜਿੱਦਾਂ ਕਿ ਸਾਡੀਆਂ ਮਹਿਲਾਵਾਂ ਦੇ ਵਿੱਚ ਸੀ ਕਿ ਇੱਕ ਕੈਂਟ ਏਰੀਆ ਦੇ ਵਿੱਚ ਮੇਲਾ ਜਿਹੜਾ ਕਰਵਾਇਆ ਜਾਵੇ, ਤੇ ਅਸੀਂ ਇਹ ਕਿਹਾ ਕਿ ਚਲੋ ਬੰਬੇ ਵੈਜੀਟੇਰੀਅਨ ਦੇ ਵਿੱਚ ਜਿਹੜਾ ਬੀਬੀਆਂ ਦਾ ਇਕੱਠ ਕਰਕੇ ਅਸੀਂ ਸ਼ਮਾ ਮੈਡਮ ਜ਼ਿਲ੍ਹਾ ਚੌਹਾਨ, ਸ਼ਮਾ ਚੌਹਾਨ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਸਾਡੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਅੱਜ ਇਹ ਮੇਲਾ ਜਿਹੜਾ ਤੀਆਂ ਦਾ ਕਰਵਾਵਾਂਗੇ।
ਸੋ ਜੇਕਰ ਅੱਜ ਦੇ ਸਮਾਗਮ ਦੀ ਗੱਲ ਕਰੀਏ ਤਾਂ ਕਿਸ ਕਿਸ ਤਰ੍ਹਾਂ ਦੇ ਆਯੋਜਨ ਕੀਤੇ ਗਏ ਆ ਔਰ ਕਿੰਨੇ ਵਜੇ ਕਿੰਨੇ ਵਜੇ ਤੱਕ ਇਹ ਸਮਾਗਮ ਚੱਲੇਗਾ?
ਅੱਜ ਇਹ ਜਿਹੜਾ ਸਮਾਗਮ ਆ ਤਿੰਨ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਚੱਲੇਗਾ। ਜਿਹੜਾ ਸਮਾਗਮ ਹੈ ਇਹਦੇ ਵਿੱਚ ਖੀਰੇ ਖੀਰ ਪੂੜੇ ਖਾਣੇ ਦਾ ਪ੍ਰਬੰਧ ਸਾਰਾ ਹੀ ਕੀਤਾ ਗਿਆ ਆ। ਉਸ ਤੋਂ ਇਲਾਵਾ ਜਿਹੜੀਆਂ ਨੱਚਣ ਗਾਣ ਦਾ ਜੋ ਵੀ ਬੀਬੀਆਂ ਇੰਜੋਏ ਕਰਦੀਆਂ, ਸਾਰਾ ਇੱਥੇ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ।
ਮੈਂ ਪੰਜਾਬੀਆਂ ਨੂੰ ਕੀ ਅਪੀਲ ਹੈਗੀ ਕਿ ਜਿਹੜੇ ਸਾਡੇ ਪੁਰਾਤਨ ਵਿਰਸੇ ਨੂੰ ਯਾਦਾਂ ਨੂੰ ਤਾਜ਼ਾ ਕਰਨ ਦੀਆਂ ਚੀਜ਼ਾਂ ਹੈਗੀਆਂ ਵਾ, ਸਾਨੂੰ ਕਿਸ ਤਰ੍ਹਾਂ ਪਹਿਲ ਦੇ ਆਧਾਰ ਤੇ ਇਹੋ ਜਿਹੇ ਤਿਉਹਾਰ ਮਨਾਉਣੇ ਚਾਹੀਦੇ?
ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗੀ, ਜਿਹੜਾ ਵਿਰਸਾ ਹੈ ਲੋਪ ਹੁੰਦਾ ਜਾ ਰਿਹਾ ਹੈ, ਇਹਨੂੰ ਬਚਾਉਣ ਦੇ ਲਈ ਸਾਨੂੰ ਤੀਜ ਦੇ ਜਿਹੜੇ ਮੇਲੇ ਆ ਲਗਾਉਣੇ ਚਾਹੀਦੇ ਆ, ਤਾਂ ਕਿ ਲੋਕਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਵਿੱਚ ਆ ਉਹ ਪਤਾ ਲੱਗੇ ਕਿ ਪੁਰਾਣਾ ਵਿਰਸਾ ਕਿੱਦਾਂ ਦਾ।
ਸੀ, ਕਿਉਂ ਮਨਾਉਂਦੇ ਸੀ, ਇਹਦਾ ਮਤਲਬ ਕੀ ਹੈ। ਚੱਕੀਆਂ, ਚਰਖੇ, ਛੱਜ ਸਾਰੇ ਲੋਕੀ ਭੁੱਲਦੇ ਜਾ ਰਹੇ ਬੱਚੇ ਜਿਹੜੇ, ਮਧਾਣੀਆਂ ਕੀ ਸੀ। ਪਰ ਜਦੋਂ ਹੁਣ ਪੁਰਾਤਨ ਵਿਰਸੇ ਨੂੰ ਦੇਖਦੇ ਆ, ਵਿਰਸਾ ਸਜਿਆ ਦੇਖਦੇ ਆ, ਤੇ ਉਹਨਾਂ ਨੂੰ ਪਤਾ ਲੱਗਦਾ ਕਿ ਸਾਡੇ ਪੁਰਾਤਨ ਵਿਰਸੇ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਸੀਗੀਆਂ।
ਮੈਮ, ਅੱਜ ਦੇ ਸਮਾਗਮ ਨੂੰ ਲੈ ਕੇ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਸੁਨੇਹਾ ਦਊਂਗੀ ਸਾਰਿਆਂ ਨੂੰ ਕਿ ਇਹ ਜਿਹੜਾ ਵਿਰਸਾ ਆ ਤੇ ਬਹੁਤ ਜਾਣੀ ਕਿ ਸੰਭਾਲ ਕੇ ਰੱਖਣ ਵਾਲੀ ਚੀਜ਼ ਹੈ ਸਾਡੀ। ਅਸੀਂ ਆਪਣੇ ਇਹ ਨਹੀਂ ਕਿ ਬੱਚਿਆਂ ਨੂੰ ਵੀ ਦੱਸਣਾ, ਔਰ ਲੋਕਾਂ ਵਿੱਚ ਪੰਜਾਬ ਦੇ ਵਿੱਚ ਜਿੱਦਾਂ ਤੁਸੀਂ ਦੇਖਦੇ ਆ ਜਗ੍ਹਾ ਜਗ੍ਹਾ ਜਿਹੜੇ ਮੇਲੇ ਲੱਗਦੇ ਆ, ਔਰ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਜਿਹੜਾ ਸਾਡਾ ਪੁਰਾਤਨ ਵਿਰਸਾ ਬਚ ਰਿਹਾ ਆ ਔਰ ਉਜਾਗਰ ਹੋ ਰਿਹਾ ਆ ਕਿ ਸਾਡੀਆਂ ਚੱਕੀਆਂ ਔਰ ਸਾਡੀਆਂ ਮਧਾਣੀਆਂ ਕਿਤੇ ਗਾਇਬ ਨਹੀਂ ਹੋਈਆਂ, ਅਜੇ ਵੀ ਸਾਡੇ ਕੋਲ।
ਸੋ ਸਾਥੀਓ, ਇਹ ਸਨ ਮੈਮ ਰਜੀ ਬਾਲਾ, ਸਮਾਜ ਸੇਵਕ, ਜਿਨ੍ਹਾਂ ਨੇ ਆਯੋਜਨ ਕੀਤਾ ਹੈਗਾ ਵਾ ਬੰਬੇ ਵੈਜੀਟੇਰੀਅਨ। ਤਸਵੀਰਾਂ ਦਿਖਾ ਦਿੰਦੇ ਹੈਗੇ ਨੈਸ਼ਨਲ ਹਾਈਵੇ ਜਲੰਧਰ ਦੀਆਂ ਬੰਬੇ ਵੈਜੀਟੇਰੀਅਨ ਦੀਆਂ, ਜਿੱਥੇ ਕਿ ਤੀਆਂ ਦੇ ਤਿਉਹਾਰ ਪੁਰਾਤਨ ਵਿਰਸੇ ਨੂੰ, ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਦੀਆਂ ਨੇ ਚੀਜ਼ਾਂ ਦੀ ਜਿਹੜੀ ਨੁਮਾਇਸ਼ ਕੀਤੀ ਗਈ ਹੈਗੀ ਹੈ।
ਤੁਹਾਡੇ ਕੋਲ ਨੰਬਰ ਤਾਂ ਹੈਗਾ ਨਾ ਮੇਰਾ? ਤੁਹਾਡੇ ਕੋਲ ਨੰਬਰ ਹੈਗਾ ਨਾ ਮੇਰਾ?
ਰਜੀ ਬਾਲਾ ਮੈਡਮ ਮੋਹਤਬਰ ਪਹਿਲ ਦੇ ਆਧਾਰ ਤੇ ਇਹਦੇ ਇਸ ਚੀਜ਼ਾਂ ਲੈ ਕੇ ਅੱਗੇ ਆਉਂਦੇ ਹੈਗੇ ਔਰ ਇਹਨਾਂ ਦੇ ਅਜਿਹੇ ਕਾਰਜਾਂ ਦੀ ਸ਼ਲਾਘਾ ਕਰਦੇ ਹਾਂ। ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ, ਧੰਨਵਾਦ।